ਤੁਹਾਡਾ ਆਪਣਾ ਚੈਨਲ, ਤੁਸੀਂ ਦੇਖ ਰਹੇ ਹੋ S S News Punjab, ਸਹੀ ਖਬਰ ਦੇਣ ਵਾਲਾ YouTube channel.
ਛੱਬੀ ਜਨਵਰੀ ਨੂੰ ਸ਼ਿਵਰਾਤਰੀ ਮਨਾਈ ਜਾਏਗੀ। ਸ੍ਰੀ ਸਵਾਲਾ ਮੰਦਰ ਕਾਦੀਆਂ 'ਚ ਹੋਈ ਸ਼ਿਵਰਾਤਰੀ ਦੇ ਸੰਬੰਧ ਵਿੱਚ ਮੀਟਿੰਗ ਮੰਦਿਰ ਦੇ ਪ੍ਰਧਾਨ ਸ੍ਰੀ ਅਰਵਿੰਦ ਜੁਲਕਾ ਨੇ ਦੱਸਿਆ। ਇਸ ਮੌਕੇ ਤੇ ਐਮਸੀ ਨਰਿੰਦਰ ਭਾਟੀਆ, ਵਿਸਵ ਗੌਰਵ, ਬੀਜੇਪੀ ਆਗੂ ਡਾਕਟਰ ਕਮਲ ਜੋਤੀ ਅਤੇ ਹੋਰ ਹਾਜ਼ਰ ਸਨ। ਪੰਜੀ ਤਰੀਕ ਨੂੰ ਸੁਬਹ ਯਾਤਰਾ, ਛੱਬੀ ਤਰੀਕ ਨੂੰ ਪਾਠ ਪੂਜਾ ਕੀਤੀ ਜਾਏਗੀ।
ਜੈ ਕਰਾਏ ਵੀਰ ਬਜਰੰਗ ਬਲੀ, ਬੋਲੀਏ ਸ਼ੰਕਰ ਭਗਵਾਨ ਕੀ ਜੈ, ਤਰਲੋਕੀ ਕੇ ਨਾਥ ਕੀ ਜੈ, ਸਭ ਦੇਵਨ ਕੇ ਮਹਾਦੇਵ ਕੀ ਜੈ।
ਵਾਲਾ ਮੰਦਿਰ ਦੇ ਵਿੱਚ ਸ਼ਿਵਰਾਤਰੀ ਦੇ ਉਪਲਕਸ਼ 'ਚ ਹੋਈ ਹੈ। ਪੰਜੀ ਤਰੀਕ ਨੂੰ ਆਪਾਂ ਸ਼ੋਭਾ ਯਾਤਰਾ ਕੱਢਣੀ, ਮੰਦਿਰ ਤੋਂ ਚੱਲੇਗੀ, ਸਾਰੇ ਸ਼ਹਿਰ ਦੇ ਵਿੱਚ ਧੂਮਧਾਮ ਨਾਲ ਪਹੁੰਚੇਗੀ ਔਰ ਛੱਬੀ ਤਰੀਕ ਨੂੰ ਸ਼ਿਵਰਾਤਰੀ ਵਾਲੇ ਦਿਨ ਜਿਹੜਾ ਇੱਥੇ ਸ਼ਿਵ ਪੁਰਾਣ ਦਾ ਭੋਗ ਪਏਗਾ। ਉਸ ਤੋਂ ਬਾਅਦ ਸੰਗਤਾਂ ਦਾ ਜਿਹੜਾ ਜੋ ਵੀ ਪਾਠ ਕਰਨਾ, ਜਿਨ੍ਹਾਂ ਨੇ ਵੀ ਵਰਤ ਰੱਖਣੇ, ਸਤਾਈ ਨੂੰ ਲੰਗਰ ਰਹੇਗਾ ਮਹਾਰਾਜ ਦਾ, ਭੋਲੇਨਾਥ ਦਾ।
ਸਤਾਈ ਨੂੰ ਲੰਗਰ। ਪ੍ਰਭਾਤ ਫੇਰੀ।
ਪ੍ਰਭਾਤ ਫੇਰੀ ਜਿਹੜੀ ਆ ਪੰਦਰਾਂ ਤਰੀਕ ਤੋਂ ਚਾਲੂ ਕਰ ਰਹੇ ਹਾਂ, ਪੰਜੀ ਤਰੀਕ ਤੱਕ ਜਿਹੜੀ ਇਹ ਚੱਲੇਗੀ। ਇਸ ਸ਼ੋਭਾ ਯਾਤਰਾ ਦੇ ਵਿੱਚ ਮਹਾਰਾਜ ਜੀ ਧਿਆਨਪੁਰ ਵਾਲੇ ਵੀ ਆ ਰਹੇ ਨੇ ਤੇ ਸਾਰੀ ਸੰਗਤ ਨੂੰ ਅਪੀਲ ਕਰਦੇ ਆ, ਉਦੋਂ ਵੱਧ ਤੋਂ ਵੱਧ ਆ ਕੇ ਸੰਗਤ ਜਿਹੜੀ ਹੈ ਸਾਥ ਦੇ। ਪੰਜੀ ਤਰੀਕ ਨੂੰ ਚਾਰ ਵਜੇ ਦੁਪਹਿਰੇ ਸ਼ਿਵਾਲਾ ਮੰਦਰ ਸ਼ੋਭਾ ਯਾਤਰਾ ਚੱਲੇਗੀ। ਜੈ ਸ਼੍ਰੀ ਜੈ ਸ਼੍ਰੀ ਸ਼ੰਕਰ।
ਜੈ। ਜੈ।